ਦੇਸ਼ ਦਾ ਮਾਣ ਵਧਾਉਣ ਵਾਲੇ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ ਹੈ। ਪੈਰਿਸ ਓਲੰਪਿਕ 'ਚ ਹਿੱਸਾ ਲੈ ਕੇ ਪਰਤੇ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਦੇ ਨਾਲ ਸਨਮਾਨ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡੀ ਸੌਗਾਤ ਦਿੱਤੀ ਗਈ ਹੈ ਤੇ ਰੱਖੜੀਆਂ ਤੋਂ ਪਹਿਲਾਂ ਜਿਹੜਾ ਕਿ ਪੰਜਾਬ ਸਰਕਾਰ ਨੇ ਇੱਕ ਲੋਕਾਂ ਨੂੰ ਵੀ ਵੱਡਾ ਤੋਹਫਾ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਮੈਂ ਕਿਹਾ ਜਰਮਨਪ੍ਰੀਤ ਨੂੰ ਪੈਰਾਸ਼ੂਟ ਨਾਲ ਟੰਗ ਦੋ ਤਾਂ ਵੀ ਪੈਰ ਕਿਤੇ ਤਾਂ ਰੱਖੂਗਾ ਉਹ। ਉਹ ਬਾਹਰ ਬੈਠੇ ਉਹ ਲੱਗੇ ਹੁੰਦੇ ਆ, ਹਨਾ। ਨਹੀਂ ਨਹੀਂ ਨਹੀਂ, ਜਰਮਨਪ੍ਰੀਤ ਗਲਤੀ ਕਰ ਗਿਆ, ਹੋ ਸੱਜਾ ਪੈਰ ਇੱਥੇ ਨਹੀਂ ਧਰਨਾ ਚਾਹੀਦਾ ਸੀ। ਮੈਂ ਕਿਹਾ ਪਹਿਲਾਂ ਖੱਬਾ ਕਹਿੰਦੇ ਸੀ, ਉਹਦਾ ਕਰੋਗੇ ਕੀ? ਮੈਂ ਕਿਹਾ ਵੱਜ ਗਈ ਪੈਰ ਤੇ, ਹੁਣ ਕੀ ਕਰੀਏ ਨਾ। ਸੋ ਬੜਾ ਹਰ ਇੱਕ ਮੈਚ ਇੰਜੋਏ ਵੀ ਕੀਤਾ, ਦੇਖਿਆ ਵੀ ਹੈ, ਔਰ ਆਸਟ੍ਰੇਲੀਆ ਨੂੰ ਹਰਾਇਆ, ਕਮਾਲ ਦਾ ਗੇਮ ਖੇਡੀ। ਕਹਿੰਦੇ ਬਵੰਜਾ ਸਾਲਾਂ ਬਾਅਦ, ਬਹੱਤਰ ਚ, ਉੱਨੀ ਸੌ ਬਹੱਤਰ ਚ ਪੈਦਾ ਵੀ ਨਹੀਂ ਹੋਏ ਸੀ ਇਸ ਤਾਂ, ਉੱਨੀ ਸੌ ਬਹੱਤਰ ਚ ਬਾਅਦ ਆਸਟ੍ਰੇਲੀਆ ਨੂੰ ਓਲੰਪਿਕ ਚ ਹਰਾਇਆ ਤੇ ਫਿਰ ਸਪੇਨ ਨੂੰ ਹਰਾਇਆ। ਸੋ ਬਹੁਤ ਵੱਡੀ, ਇੰਗਲੈਂਡ ਨੂੰ ਹਰਾਇਆ, ਖਾਸ ਤੌਰ ਤੇ ਇੰਗਲੈਂਡ ਵਾਲਾ ਮੈਚ ਜਿਹੜਾ ਸੀਗਾ, ਮੈਂ ਮੇਰੀ ਉਸ ਦਿਨ ਰੈਲੀ ਸੀ, ਦੋ ਰੈਲੀਆਂ ਸੀ ਹਰਿਆਣੇ 'ਚ। ਸੋ ਡੇਢ ਵਜੇ ਮੈਚ ਸ਼ੁਰੂ ਹੋਣਾ ਸੀ ਆਪਣੇ, ਡੇਢ ਵਜੇ, ਤੇ ਪਹਿਲੇ ਹੀ ਤਾਂ ਮੈਂ ਚਲੋ ਖਤਮ ਕਰ ਲਈ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਅਗਲੀ ਸੀ, ਉਹ ਤੋਂ ਪਹਿਲਾਂ ਮੈਚ ਸ਼ੁਰੂ ਹੋ ਗਿਆ। ਜਦੋਂ ਉਤਰੇ ਹੈਲੀ ਹੈਲੀਕਾਪਟਰ ਤੋਂ, ਮੈਚ ਸ਼ੁਰੂ ਹੋ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਵੀ ਵੀਹ ਕੁ ਮਿੰਟ ਲੱਗ ਜਾਣਗੇ, ਵੇਟ ਕਰਨੀ ਪਊ। ਮੈਂ ਕਿਹਾ ਵੀਹ ਦੀ ਬਜਾਏ ਚਾਲੀ ਕਰ ਲਓ ਯਾਰ, ਰੈਸਟ ਹਾਊਸ ਚੱਲਦੇ ਹਾਂ। ਉਹ ਲਾ ਲਿਆ ਸੀ ਮੋਬਾਈਲ 'ਚ ਮੈਂ ਮੈਚ, ਤੇ ਪਹਿਲੇ ਸੋਲਾਂ ਸਤਾਰ੍ਹਵੇਂ ਮਿੰਟ 'ਚ ਹੀ ਮੇਰੇ ਖਿਆਲ 'ਚ ਰੈੱਡ ਕਾਰਡ ਮਿਲ ਗਿਆ। ਦਸ ਰਹਿ ਗਏ ਜੀ, ਹੁਣ ਦਸ ਨਾਲ ਖੇਡਣਾ ਤੇ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਇੱਕ ਪਲੇਅਰ ਘੱਟ ਹੋਵੇ ਤੇ ਅਟੈਕ ਵੀ ਕਰਨਾ ਹੋਵੇ, ਡਿਫੈਂਡ ਵੀ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ। ਤੇ ਔਰ ਰੈੱਡ ਕਾਰਡ ਮਿਲ ਗਿਆ, ਸਾਰਾ ਮੈਚ ਆ ਵੀ ਨਹੀਂ ਸਕਦਾ ਉਹ। ਸੋ ਦਸ ਨਾਲ ਖੇਡੇ ਤੇ ਕਿਵੇਂ ਬਰਾਬਰ ਕੀਤਾ। ਫਿਰ ਸ਼੍ਰੀਜੇਸ਼ ਨੇ, ਜਿਹੜੇ ਗੋਲਕੀਪਰ, ਜਿਹੜੇ ਸਾਡੇ ਬਹੁਤ ਬਹੁਤ ਵੱਡਾ ਮਾਣ ਸਤਿਕਾਰ ਲੈ ਕੇ ਰਿਟਾਇਰ ਹੋਏ ਨੇ, ਤੇ ਉਹਨਾਂ ਨੇ ਜਦੋਂ ਦੋ ਉਹਨਾਂ ਦੀਆਂ ਜਿਹੜੀਆਂ ਪੈਨਲਟੀ ਸੀ ਰੋਕੀਆਂ ਤਾਂ ਜਿੱਤ ਮਹਿਸੂਸ ਤਾਂ ਸੈਮੀਫਾਈਨਲ 'ਚ ਪਹੁੰਚੇ। ਸੋ ਉਹ ਬਹੁਤ ਵੱਡਾ ਇੱਕ ਇੱਕ ਸਮਝ ਲਓ ਡ੍ਰੀਮ ਕਮ ਟਰੂ ਵਾਲਾ ਸੁਪਨਾ ਪੂਰਾ ਹੋਣ ਵਾਲਾ। ਔਰ ਉਹ 'ਚ ਤੁਸੀਂ ਦੁਬਾਰਾ ਮੈਚ ਦੇਖੋਗੇ, ਕਦੇ ਰਿਪੀਟ ਆਇਆ ਤਾਂ, ਜਿਸ ਵੇਲੇ ਪੈਨਲਟੀ ਲਾਉਣ ਵਾਸਤੇ ਆਪਣਾ ਪਲੇਅਰ ਜਾ ਰਿਹਾ ਮਨਦੀਪ, ਅਰਦਾਸ ਕਰ ਰਿਹਾ ਸੀ ਇੱਦਾਂ ਹੱਥ ਬੰਨ੍ਹ ਕੇ, ਹੈ ਨਾ, ਉਹਨੇ ਗੋਲ ਕਰਤਾ ਆਪਣੇ ਬੰਦੇ ਨੇ। ਤਾਂ ਕਮੈਂਟੇਟਰ ਕਹਿੰਦੇ, ਮਨਦੀਪ ਜੀ ਇੱਕ ਅਰਦਾਸ ਹੋਰ ਕਰ ਦਿਓ ਬਸ, ਅਗਲਾ ਗੋਲ ਵੀ ਹੋ ਜੇ, ਹੈ ਨਾ। ਤੇ ਤੇ ਇਹ ਅਰਦਾਸਾਂ ਨਾਲ ਹੀ ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਤਾੜੀਆਂ ਇਸ ਗੱਲ ਲਈ ਚਾਹੀਦੀਆਂ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੇ ਸਾਡੇ ਕੈਪਟਨ ਸਾਹਿਬ ਨੇ, ਸਰਪੰਚ ਕਹਿੰਦੇ ਆ ਜਿਨ੍ਹਾਂ ਨੂੰ ਪਿਆਰ ਨਾਲ, ਤੇ ਇਹ ਆਪ ਅੱਗੇ ਲੱਗਦੇ ਆ। ਜੇ ਪੈਨਲਟੀ ਸਟ੍ਰੋਕ ਮਿਲ ਜੇ, ਆਮ ਤੌਰ ਤੇ ਕਿਸੇ ਹੋਰ ਨੂੰ ਸਟ੍ਰੋਕ ਦਿੱਤਾ ਜਾਂਦਾ ਹੈ ਕਿ ਇਹਦੇ ਕਰੂਸ਼ਲ ਮੈਚ ਜੇ ਮਿਸ ਹੋ ਗਿਆ ਤਾਂ ਮੈਨੂੰ ਗਾਲਾਂ ਪੈਣਗੀਆਂ ਯਾਰ। ਬਹੁਤ ਸਾਰੀਆਂ ਰੋਨਾਲਡੋ ਦੀਆਂ, ਕ੍ਰਿਸਟੀਨਾ ਰੋਨਾਲਡੋ ਦੀਆਂ ਬਹੁਤ ਸਾਰੀਆਂ ਪੈਨਲਟੀ ਕਰੂਸ਼ਲ ਮੈਚ 'ਚ ਮਿਸ ਹੋਈਆਂ ਨੇ। ਫਿਰ ਉਹ ਪਲੇਅਰ ਦਾ ਉਹ ਰਹਿੰਦਾ ਯਾਰ ਮੈਂ ਕਿਉਂ ਰਿਸਕ ਲਵਾਂ, ਕਿਸੇ ਹੋਰ ਨੂੰ ਕਰਦੇ ਨੇ। ਪਰ ਪੈਨਲਟੀ ਸਟ੍ਰੋਕ ਮਿਲਦਾ ਤਾਂ ਕੈਪਟਨ ਸਾਹਿਬ ਖੁਦ ਸਟ੍ਰੋਕ ਲੈਂਦੇ ਆ। ਜੇ ਪੈਨਲਟੀ ਸ਼ੂਟ ਆਊਟ 'ਚ ਜਾਂਦਾ ਤਾਂ ਪਹਿਲਾ ਜਿਹੜਾ ਪੈਨਲਟੀ ਹੈ ਦੇਸ਼ ਵੱਲੋਂ ਉਹ ਪਹਿਲੀ ਇਹ ਲੈਂਦੇ ਆ। ਸੋ ਇਹ ਹੁੰਦਾ ਕਿ ਮੂਹਰੇ ਲੱਗ ਕੇ ਟੀਮ ਨੂੰ ਕਹਿਣਾ ਆਓ ਆਪਾਂ ਜਿੱਤਣਾ ਜਿੱਤਣਾ। ਸੋ ਇਹ ਜੇ ਲੀਡਿੰਗ ਜਿਹੜੀ ਕੁਆਲਿਟੀ ਹੈ ਇਹ ਬਹੁਤ ਕਮਾਲ ਦੀ ਹੈ। ਔਰ ਦੋ ਤਿੰਨ ਇਸ ਤਰ੍ਹਾਂ ਹੋ ਗਿਆ, ਕੁਦਰਤੀ ਹੋ ਜਾਂਦਾ ਉਹ ਤਾਂ, ਕੋਈ ਉਹਦੇ 'ਚ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ। ਜਦੋਂ ਮੈਂ ਕਪਤਾਨ ਸਾਹਿਬ ਨਾਲ ਗੱਲ ਕੀਤੀ ਸੀ ਉੱਥੇ ਪੈਰਿਸ 'ਚ, ਉਦੋਂ ਵੀ ਮੈਂ ਇਹੀ ਕਿਹਾ ਸੀਗਾ, ਕਈ ਵਾਰੀ ਪੈਨਲਟੀ ਮਿਲ ਗਈ ਤਾਂ ਉਸ ਟਾਈਮ 'ਤੇ ਹਰਮਨਪ੍ਰੀਤ ਬਾਹਰ ਬੈਠੇ ਹੁੰਦੇ ਸੀ। ਸੋ ਰੂਲ ਹੈ ਹੁਣ ਇਹ, ਪਹਿਲਾਂ ਤਾਂ ਪਹਿਲਾ ਰੂਲ ਨਹੀਂ ਹੁੰਦਾ ਸੀ ਇਹ। ਪਹਿਲਾਂ ਤਾਂ ਈਅਨ ਬੋਵਲੈਂਡਰ ਹੁੰਦਾ ਸੀ ਹਾਲੈਂਡ ਦਾ, ਇਕੱਲਾ ਪੈਨਲਟੀ ਕਾਰਨਰ ਨਹੀਂ ਲਾਉਂਦਾ ਸੀ। ਜਦੋਂ ਪੈਨਲਟੀ ਕਾਰਨਰ ਮਿਲ ਜਾਂਦਾ ਉਹ ਟੀਮ ਗਰਾਊਂਡ 'ਚ ਆ ਜਾਂਦਾ, ਪੈਨਲਟੀ ਕਾਰਨਰ ਲਾ ਕੇ ਗੋਲ ਕਰਕੇ ਵਾਪਸ ਚਲੇ ਜਾਂਦਾ। ਮਤਲਬ ਉਹ ਬਾਹਰ ਬੈਠੇ ਚਾਰ ਚਾਰ ਗੋਲ ਕਰ ਜਾਂਦਾ ਸੀ, ਖੇਡਦਾ ਤਾਂ ਹੈ ਨਹੀਂ ਸੀ ਉਹ। ਸੇ ਫਿਰ ਰੂਲ ਚੇਂਜ ਹੋਇਆ ਕਿ ਜਿਹੜੇ ਪਲੇਅਰ ਮੌਜੂਦ ਨੇ ਗਿਆਰਾਂ, ਉਹਨਾਂ 'ਚੋਂ ਪੈਨਲਟੀ ਲੱਗੂਗੀ। ਤਾਂ ਦੋ ਤਿੰਨ ਵਾਰ ਇੱਦਾਂ ਹੋ ਗਿਆ ਕਿ ਹਰਮਨ ਉਸ ਵੇਲੇ ਕੁਦਰਤੀ ਬਾਹਰ ਰੋਟੇਸ਼ਨ 'ਚ ਗਿਆ ਹੋਇਆ ਸੀਗਾ ਤੇ ਉਹ ਸਾਡੇ ਸ਼ਾਇਦ ਹੋਰ ਗੋਲ ਹੋ ਜਾਂਦੇ, ਪਰ ਦਸ ਗੋਲ ਇਕੱਲੇ ਹਰਮਨਪ੍ਰੀਤ ਦੇ ਨੇ ਓਲੰਪਿਕ ਦੇ ਵਿੱਚ। ਔਰ ਮਾਣ ਮਹਿਸੂਸ ਕਰਦੇ ਹਾਂ ਅਸੀਂ ਕਿ ਤੁਹਾਨੂੰ ਅਸੀਂ ਅੱਜ ਇੱਥੇ ਬੁਲਾ ਕੇ ਮਾਨ ਸਨਮਾਨ ਜਿਹੜਾ ਕਿ ਤੁਹਾਡਾ ਬਣਦਾ ਹੈ, ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ ਇਹ ਕਿ ਅਸੀਂ ਤੁਹਾਡਾ ਮਾਨ ਸਨਮਾਨ ਕਰੀਏ। ਤੇ ਬਾਕੀ ਮੈਂ ਇੱਕ ਮੈਂ ਹਰਮਨ ਨੂੰ ਕਹਿੰਦਾ ਸੀਗਾ ਕਿ ਮਨਦੀਪ ਬੋਲਣ ਤੋਂ ਥੋੜ੍ਹਾ ਜਿਹਾ ਨਾ ਝਿਜਕਦਾ ਹੈ। ਉਹ ਕਹਿੰਦਾ ਵੈਸੇ ਸਾਰੇ ਡਰੇ ਪਏ ਨੇ ਬੋਲਣ ਤੋਂ। ਮੈਂ ਕਿਹਾ ਥੋੜ੍ਹਾ ਥੋੜ੍ਹਾ ਬੋਲਣ ਲੱਗ ਜਾਓ, ਕੋਈ ਪਤਾ ਨਹੀਂ ਕਿਹੜਾ ਲੀਡਰ ਬਣਨਾ ਪੈ ਜੇ ਕਿਹਨੂੰ ਇੱਥੇ।
ਠੀਕ ਹੈ ਨਾ? ਠੀਕ ਹੈ ਨਾ? ਥੋੜ੍ਹਾ ਜਿਹਾ ਹਰੇਕ ਫੀਲਡ 'ਚੋਂ ਆਉਣੇ ਚਾਹੀਦੇ ਬੰਦੇ, ਠੀਕ ਹੈ ਨਾ? ਸੋ ਇਸ ਕਰਕੇ ਹੌਲੀ ਹੌਲੀ ਸਤਿ ਸ਼੍ਰੀ ਅਕਾਲ ਬੁਲਾਉਣੀ ਸਿੱਖ ਜਾਓ, ਕੁਛ ਨਹੀਂ ਹੁੰਦਾ, ਠੀਕ ਹੈ ਨਾ? ਆਪ ਹੀ ਹੌਲੀ ਹੌਲੀ। ਹੁਣ ਜੇ ਹੁਣ ਮੈਨੂੰ ਕਹੋਗੇ ਤੁਸੀਂ ਵੀ ਪੈਨਲਟੀ ਕਾਰਨਰ ਲਾ, ਮੈਂ ਵੀ ਤਾਂ ਮੇਰਾ ਵੀ ਤਾਂ ਇਹੀ ਹਾਲ ਹੋਊਗਾ ਜਿਹੜਾ ਤੁਹਾਡਾ ਬੋਲਣ ਵੇਲੇ ਹੁੰਦਾ ਹੈ, ਕਿਉਂਕਿ ਮੈਨੂੰ ਤਾਂ ਹਾਕੀ ਫੜਨੀ ਨਹੀਂ ਆਉਂਦੀ। ਸੋ ਇਹ ਗੱਲ ਸਾਰਾ ਦੇਸ਼ ਜਿਹੜਾ ਵਧਾਈ ਦੇ ਰਿਹਾ। ਹਾਕੀ ਜਿਹੜੀ ਹੈ ਰਿਵਾਈਵ ਹੋ ਗਈ। ਹਾਕੀ ਦੇ ਪਲੇਅਰਾਂ ਨੂੰ ਬਹੁਤ ਦਿੱਕਤਾਂ ਝੱਲਣੀਆਂ ਪਈਆਂ ਪਹਿਲਾਂ, ਕੋਈ ਨਹੀਂ ਉਹਨਾਂ ਨੂੰ ਪੁੱਛਦਾ ਸੀ, ਕੋਈ ਸਪਾਂਸਰ ਨਹੀਂ ਮਿਲਦਾ ਸੀ, ਕੋਈ ਕੰਪਨੀ ਸਪਾਂਸਰ ਨਹੀਂ ਕਰਦੀ ਸੀ, ਕੋਈ ਟੂਰਨਾਮੈਂਟ ਨਹੀਂ ਹੁੰਦਾ ਸੀ। ਸੋ ਹੁਣ ਅਸੀਂ ਪਤਾ ਕੀਤਾ ਕਿ ਪੰਜਾਬ ਅਸੀਂ ਕਰਨਾ ਚਾਹੁੰਦੇ ਹਾਂ ਇਹਨਾਂ ਨੂੰ ਸਪਾਂਸਰ, ਜਿਹੜਾ ਇਹਨਾਂ ਦੇ ਟੀ-ਸ਼ਰਟ ਪਾਈ ਹੁੰਦੀ ਹੈ, ਪਰ ਦੋ ਹਜ਼ਾਰ ਛੱਤੀ ਤੱਕ ਉੜੀਸਾ ਨਾਲ ਐਗਰੀਮੈਂਟ ਹੈ, ਦੋ ਹਜ਼ਾਰ ਛੱਤੀ ਤੱਕ। ਸੋ ਅਸੀਂ ਕੋਈ ਗੱਲ ਨਹੀਂ, ਅਸੀਂ ਕਿਹਾ ਕੋਈ ਕਿਸੇ ਹੋਰ ਐਂਗਲ ਤੋਂ ਕਰ ਲਾਂਗੇ ਸਪਾਂਸਰ। ਸੋ ਆਉਣ ਵਾਲੇ ਦਿਨਾਂ 'ਚ ਬੀਇੰਗ ਏ ਸਪੋਰਟਸ ਮਿਨਿਸਟਰ ਮੇਰਾ ਵੀ ਇਹ ਕੱਲ੍ਹ ਮੈਂ ਗੱਲ ਕੀਤੀ ਸੀ ਮੀਤ ਹੇਅਰ ਜੀ, ਉਹ ਵੀ ਇੰਟਰ ਬਹੁਤ ਸਪੋਰਟਸ ਲਵਰ ਨੇ ਤੇ ਸਪੋਰਟਸ ਮਿਨਿਸਟਰ ਰਹੇ ਨੇ, ਤੇ ਹਰਮਨ ਹੋਰਾਂ ਨਾਲ ਵੀ ਗੱਲ ਕਰਦੇ ਹਾਂ ਤੇ I H F ਨਾਲ ਗੱਲ, ਇੰਡੀਅਨ ਹਾਕੀ ਫੈਡਰੇਸ਼ਨ ਨਾਲ ਗੱਲ ਕਰਕੇ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਨਵੰਬਰ ਦਸੰਬਰ ਜਦੋਂ ਵੀ ਇਹਨਾਂ ਕੋਲ ਵਿਹਲਾ ਟਾਈਮ ਹੋਵੇ, ਹੁਣ ਤਾਂ ਚੈਂਪੀਅਨ ਟਰੋਫੀ ਵਾਸਤੇ ਖੇਡਣ ਜਾਣਾ ਇਹਨਾਂ ਨੇ। ਜਦੋਂ।